ਸਕਰੀਨ ਤੇ ਨਜ਼ਰ ਆ ਰਹੀਆਂ ਖੁਸ਼ੀ ਦੇ ਮਾਹੌਲ ਦੀਆਂ ਇਹ ਤਸਵੀਰਾਂ ਮੁਕੇਰੀਆਂ ਦੇ ਨਜ਼ਦੀਕੀ ਸਰਕਾਰੀ ਹਾਈ ਸਕੂਲ ਜਾਧਪੁਰ ਕਮਲੂ ਦੀਆਂ ਹਨ, ਜਿੱਥੇ ਸਕੂਲ ਵੱਲੋਂ ਆਯੋਜਿਤ ਕੀਤੇ ਸਨਮਾਨ ਸਮਾਰੋਹ ਦੌਰਾਨ ਦਿੱਲੀ ਵਿਖੇ ਹੋਈਆਂ ਅਠਾਹਠਵੀਆਂ ਨੈਸ਼ਨਲ ਸਕੂਲ ਗੇਮ ਵਿੱਚ ਗੱਤਕੇ ਦੇ ਹੋਏ ਮੁਕਾਬਲਿਆਂ ਦੌਰਾਨ ਪਹਿਲਾ ਸਥਾਨ ਹਾਸਲ ਕਰਕੇ ਸੋਨ ਤਮਗਾ ਜਿੱਤਣ ਵਾਲੇ ਦੋ ਵਿਦਿਆਰਥੀਆਂ ਬਲਰਾਜ ਸਿੰਘ ਅਤੇ ਸੂਜਲ ਦਾ ਸਕੂਲ ਪ੍ਰਿੰਸੀਪਲ, ਸਮੂਹ ਸਟਾਫ ਅਤੇ ਗੱਤਕਾ ਐਸੋਸੀਏਸ਼ਨ ਵੱਲੋਂ ਸਰਪ੍ਰਸਤ ਭੁਪਿੰਦਰ ਸਿੰਘ ਪਿੰਕੀ ਦੀ ਅਗਵਾਈ ਵਿੱਚ ਸਿਰੋਪਾਉ, ਸਨਮਾਨ ਚਿੰਨ੍ਹ ਅਤੇ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਇਸ ਮੌਕੇ ਜਿੱਥੇ ਸੋਨ ਤਮਗਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਵੱਲੋਂ ਆਪਣੀ ਕਾਮਯਾਬੀ ਪਿੱਛੇ ਸਕੂਲ ਪ੍ਰਿੰਸੀਪਲ, ਸਮੂਹ ਸਟਾਫ, ਡੀਪੀ ਮੈਡਮ, ਕੋਚ ਸਾਹਿਬਾਨ ਅਤੇ ਪਰਿਵਾਰ ਦਾ ਸਹਿਯੋਗ ਹੋਣਾ ਦੱਸਿਆ, ਉੱਥੇ school headmaster Surjit Singh, school clerk Parshottam Singh Purewal ਅਤੇ ਬੱਚਿਆਂ ਦੇ ਮਾਪਿਆਂ ਵੱਲੋਂ ਵਿਦਿਆਰਥੀਆਂ ਦੇ ਇਸ ਉਪਲਬਧੀ ਉੱਤੇ ਮਾਣ ਮਹਿਸੂਸ ਕਰਦਿਆਂ ਸਕੂਲ, ਪਰਿਵਾਰ ਅਤੇ ਇਲਾਕੇ ਲਈ ਫਖਰ ਵਾਲੀ ਗੱਲ ਦੱਸੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਸਾਡੇ ਸਕੂਲ ਦੇ ਵਿਦਿਆਰਥੀ ਬਲਰਾਜ ਸਿੰਘ ਅਤੇ ਸੂਜਲ, ਜਿਹੜੇ ਸਾਡੇ ਸਕੂਲ ਦੇ ਵਿਦਿਆਰਥੀ ਨੇ, ਤੇ ਬਲਰਾਜ ਸਿੰਘ ਟੈਂਥ ਕਲਾਸ ਦਾ ਤੇ ਸੂਜਲ ਨਾਈਨਥ, ਇਹਨਾਂ ਨੇ ਜਿਹੜਾ ਹੈ ਅਠਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦੇ ਵਿੱਚ ਅ, ਭਾਗ ਲਿਆ ਸੀ ਤੇ ਉੱਥੋਂ ਇਹਨਾਂ ਨੇ ਗੋਲਡ ਮੈਡਲ ਜਿਹੜਾ ਹੈ ਜਿੱਤਿਆ ਹੈ। ਮੈਂ ਅੱਜ ਬਹੁਤ ਮਾਣ ਮਹਿਸੂਸ ਕਰ ਰਿਹਾ, ਇਹਨਾਂ ਬੱਚਿਆਂ ਤੇ ਮੈਨੂੰ ਬਹੁਤ ਮਾਣ ਹੈ। ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਬਹੁਤ ਜ਼ਿਆਦਾ।
ਸਾਡੇ ਸਰਕਾਰੀ ਹਾਈ ਸਕੂਲ ਜਾਧਪੁਰ ਕਮਲੂ ਸਕੂਲ ਦੇ ਦੋ ਵਿਦਿਆਰਥੀ, ਇੱਕ ਨੌਵੀਂ ਦਾ ਤੇ ਇੱਕ ਦਸਵੀਂ ਦਾ, ਬਲਰਾਜ ਸਿੰਘ ਤੇ ਸੂਜਨ, ਜਿਨ੍ਹਾਂ ਨੇ ਅਠਾਹਠਵੀਆਂ ਸਕੂਲ ਨੈਸ਼ਨਲ ਗੇਮਾਂ 'ਚ ਭਾਗ ਲਿਆ। ਉਹਦੇ ਵਿੱਚੋਂ ਗੱਤਕੇ ਵਿੱਚੋਂ ਇਹਨਾਂ ਨੇ ਸੋਨਾ ਗੋਲਡ ਮੈਡਲ ਜਿੱਤਿਆ ਭਾਰਤ ਪੱਧਰ ਤੇ। ਇਹ ਸਾਡੇ ਸਕੂਲ ਵਾਸਤੇ, ਸਾਡੇ ਸਟਾਫ ਵਾਸਤੇ, ਸਾਡੇ ਇਲਾਕੇ ਵਾਸਤੇ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੈ। ਇਹਨਾਂ ਬੱਚਿਆਂ ਨੇ ਭਾਰਤ ਪੱਧਰ ਤੇ ਸਾਡੇ ਸਕੂਲ ਦਾ ਜਿਹੜਾ ਨਾਂ ਚਮਕਾਇਆ, ਜਿੱਥੇ ਇਹਨਾਂ ਦਾ ਅ, ਸਾਡੇ ਸਕੂਲ ਮੁਖੀ ਜੀ ਵਧਾਈ ਦੇ ਪਾਤਰ ਨੇ, ਉੱਥੇ ਇਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਕਿਉਂਕਿ ਇਹਨਾਂ ਨੇ ਸਾਡੇ ਇਲਾਕੇ ਦਾ, ਸਕੂਲ ਦਾ ਨਾਂ ਬਹੁਤ ਚਮਕਾਇਆ ਤੇ ਆਸ ਕਰਨੇ ਆ ਵੀ ਇਹ ਜਿਹੜੇ ਬੱਚੇ ਨੇ ਅੱਗੇ ਵੀ ਜਾ ਕੇ ਇਦਾਂ ਹੀ ਮੱਲਾਂ ਮਾਰਦੇ ਰਹਿਣਗੇ।
ਤੇ ਮੈਂ ਸਮੂਹ ਸਟਾਫ ਦਾ ਬਹੁਤ ਧੰਨਵਾਦੀ ਹਾਂ ਤੇ ਮੈਨੂੰ ਅੱਜ ਉਹਨਾਂ ਨੇ ਸਨਮਾਨ ਕੀਤਾ ਹੈ ਤੇ ਵੀ ਮੈਂ ਗੱਤਕਾ ਖੇਡ ਕੇ ਆਇਆ। ਇਹ ਅਠਾਹਠਵੀਂ ਸਕੂਲ ਗੇਮਸ ਸੀਗੀਆਂ ਤੇ ਇਹ ਦਿੱਲੀ ਦਿੱਲੀ ਵਿੱਚ ਸੀਗੀਆਂ ਤੇ ਬੜੇ ਟਫ ਮੈਚ ਸੀਗੇ। ਗੱਤਕਾ ਗੱਤਕਾ ਗੇਮ ਹੈ ਤੇ ਇਸ ਵਿੱਚ ਸਾਡਾ ਗੋਲਡ ਮੈਡਲ ਆਇਆ। ਇਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਸਾਡੀ ਡੀ ਡੀਪੀ ਮੈਮ ਦੀ ਤੇ ਹੈਡ ਸਰ ਦੀ ਤੇ ਸਮੂਹ ਸਟਾਫ ਦੀ ਤੇ ਬਾਕੀ ਮੇਰੇ ਪੇਰੈਂਟਸ ਦੀ, ਜਿਹੜੇ ਮੈਨੂੰ ਸਹਿਯੋਗ ਕਰਦੇ ਆ, ਤੇ ਬਾਕੀ ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਮੇਰੇ ਕੋਚ ਸਾਹਿਬਾਨਾਂ ਦੀ ਤੇ ਸਰਦਾਰ ਵਿਜੇ ਪ੍ਰਤਾਪ ਸਿੰਘ, ਸਤਨਾਮ ਸਿੰਘ ਜੀ ਤੇ ਬਲਰਾਜ ਸਿੰਘ ਤੇ ਗੁਰਪ੍ਰੀਤ ਸਿੰਘ, ਇਹਨਾਂ ਦੀ ਸਾਰਿਆਂ ਨਾਲੋਂ ਜ਼ਿਆਦਾ ਪਿੱਛੇ ਸਹਿਯੋਗ ਹੈ ਤੇ ਤਾਂ ਹੀ ਮੈਡਲ ਆਉਂਦਾ। ਗੇਮਾਂ ਅੱਗੇ ਇੱਦਾਂ ਵੀ ਹੁਣ ਵੱਧ ਤੋਂ ਵੱਧ ਹੁਣ ਮਿਹਨਤ ਲਾਵਾਂਗੇ ਤੇ ਅੱਗੇ ਫੇਰ ਨੈਸ਼ਨਲ ਖੇਡਣ ਜਾਵਾਂਗੇ ਤੇ ਅੱਗੇ ਫਿਰ ਖੇਲੋ ਇੰਡੀਆ ਖੇਡਾਂਗੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਬੜੀ ਹੀ ਮਾਣ ਵਾਲੀ ਗੱਲ ਹੈ, ਪੇਰੈਂਟਸ ਵਾਸਤੇ ਤਾਂ ਬਹੁਤ ਹੀ ਮਾਣ ਵਾਲੀ ਗੱਲ ਹੁੰਦੀ ਹੈ। ਬਾਕੀ ਸਕੂਲ ਦਾ ਬਹੁਤ ਹੀ ਸਹਿਯੋਗ ਰਿਹਾ ਤੇ ਇਹਨਾਂ ਦੇ ਜਿਹੜੇ ਉਸਤਾਦ ਆ ਸਤਨਾਮ ਹੈ, ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ, ਕਿਉਂਕਿ ਨੈਸ਼ਨਲ ਵਿੱਚ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਨੈਸ਼ਨਲ ਵਿੱਚ ਬਹੁਤ ਹੀ ਘੱਟ ਜਿਹੜੇ ਵਿਦਿਆਰਥੀ ਆ ਪਹੁੰਚ ਪਾਉਂਦੇ। ਇਸ ਲਈ ਇਹਨਾਂ ਨੇ ਦਿੱਲੀ ਫਤਿਹ ਕਰਕੇ ਤੇ ਗੋਲਡ ਮੈਡਲ ਉੱਥੋਂ ਜਿੱਤਿਆ ਇਹਨਾਂ ਨੇ ਗੱਤਕੇ ਦੇ ਵਿੱਚੋਂ। ਅਠਾਹਠਵੀਂ ਜਿਹੜੀ ਇਹਨਾਂ ਦੀ ਸੀਗੀ ਗੇਮ ਸੀਗੀ, ਸਕੂਲ ਵੱਲੋਂ ਗਏ ਸੀਗੇ। ਇਹਨਾਂ ਦਾ ਪੀਟੀ ਮੈਡਮ ਦਾ ਤੇ ਆਪਣੇ ਪ੍ਰਿੰਸੀਪਲ ਸਰ ਸੁਰਜੀਤ ਸਿੰਘ ਜੀ ਔਰ ਪੁਰੇਵਾਲ ਸਾਹਿਬ ਜੀ ਔਰ ਪੂਰੇ ਹੀ ਸਟਾਫ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਪੂਰਾ ਪੂਰਾ ਮੌਕਾ ਬੱਚਿਆਂ ਨੂੰ ਜਿਹੜਾ ਹੈ ਪੂਰੀ ਸਿਖਲਾਈ ਜਿਹੜੀ ਦਿੱਤੀ ਹੈ ਔਰ ਪੂਰਾ ਟਾਈਮ ਦਿੱਤਾ ਉਹਨਾਂ ਨੂੰ ਖੇਡਾਂ ਵਾਸਤੇ। ਇਸ ਲਈ ਇਹਨਾਂ ਦਾ ਬਹੁਤ ਹੀ ਧੰਨਵਾਦ, ਪੂਰੇ ਹੀ ਸਟਾਫ ਦਾ ਬਹੁਤ ਧੰਨਵਾਦ। ਅਸੀਂ ਆਉਣ ਵਾਲੇ ਬੱਚਿਆਂ ਨੂੰ ਵੀ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਤੁਸੀਂ ਰਹਿਤ ਰਹਿਣਾ ਹੈ ਤੇ ਜਿਹੜੀਆਂ ਖੇਡਾਂ ਖੇਡਣੀਆਂ ਆ ਉਹ ਬਹੁਤ ਹੀ ਜ਼ਰੂਰੀ ਹੈ। ਧੰਨਵਾਦ ਜੀ।